ਤੇ ਜੇ ਤੁਸੀਂ ਕਹਿੰਦੇ ਹੋ ਨਾ ਤੇ ਮੈਂ ਤੁਹਾਡੇ ਪੈਰੀਂ ਵੀ ਪੈ ਜੰਨੀ ਆ।
ਨਵ, ਇਹ ਕਿੱਦਾਂ ਦੀ ਗੱਲ ਹੋਈ? ਤੂੰ ਕਿਉਂ ਪੈਰੀ ਪਈ?
ਇਹ ਬੜੀਆਂ ਮੀਸਣੀਆਂ ਵਾ, ਇਹ ਸਾਰਿਆਂ ਦੇ ਅੱਖੀ ਘੱਟਾ ਪਾਉਂਦੀਆਂ।
ਮੰਮੀ, ਕਿੱਦਾਂ ਕੁੜੀ ਵਿਚਾਰੀ ਤਰਲੇ ਲੈਣ ਡਈ ਆ।
ਤੇ ਇਦਾਂ ਕਰਨੀ ਆ, ਜਿੰਨੇ ਕੇ ਪੈਸੇ ਹੈਗੇ ਨਾ ਮੇਰੇ ਕੋਲ, ਮੈਂ ਹੀ ਦੇ ਦਿੰਨੀ ਆ। ਚੱਲ ਆਪਣਾ ਟਾਈਮ ਪਾਸ ਤੇ ਕਰਨਗੇ। ਵਿਚਾਰੀ ਕਿੱਦਾਂ ਤਰਲੇ ਮਾਰਨ ਡਈ ਸੀ, ਪੈਰੀ ਵੀ ਪੈਣ ਡਈ ਸੀ। ਮੰਮੀ ਹੁਣਾਂ ਨਾ ਵੇਖ ਲੈਣ। ਇਦਾਂ ਕਰਨੀ ਆ, ਛੱਤ ਥਾਣੀ ਫੜਾ ਦੇਣੀ ਜੇ ਵੇਂਦੇ ਹੋਣਗੇ। ਨਵ, ਗੱਲ ਸੁਣੀ ਮੇਰਾ ਬਹੂ, ਕੋਠੇ ਤੇ ਆਈ।
ਹਾਂਜੀ, ਦੱਸੋ ਭਾਬੀ ਜੀ।
ਨਵ, ਚਾਚਾ ਜੀ ਦੀ ਦਵਾਈ ਲਿਆਂਦੀ ਆ?
ਨਹੀਂ, ਦਵਾਈ ਕਿੱਥੋਂ ਲੈ ਕੇ ਆਉਣੀ ਸੀ? ਪੈਸੇ ਤੇ ਹਲੇ ਕਿਤੇ ਨਹੀਂ ਮਿਲੇ ਹੈਗੇ।
ਉਰੇ ਆ ਮੇਰਾ ਬਹੂ, ਆਲਾ ਫੜ ਪੈਸੇ ਤੇ ਤੁਸੀਂ ਚਾਚਾ ਜੀ ਦੀ ਦਵਾਈ ਲੈ ਆਓ।
ਨਹੀਂ ਨਹੀਂ ਭਾਬੀ ਜੀ, ਤੁਸੀਂ ਰਹਿਣ ਦਿਓ। ਅੱਗੇ ਵੀ ਤੁਹਾਨੂੰ ਸਾਡੇ ਕਰਕੇ ਕਿੰਨੀਆਂ ਗੱਲਾਂ ਸੁਣਨੀਆਂ ਪਈਆਂ ਵਾ। ਜੇ ਤਾਈ ਨੂੰ ਪਤਾ ਲੱਗ ਗਿਆ ਨਾ, ਉਹਨਾਂ ਨੇ ਤੇ ਤੁਹਾਨੂੰ ਛੱਡਣਾ ਨਹੀਂ ਹੈਗਾ ਤੇ ਨਾਲੇ ਹੋਰ ਵੀ ਗੱਲਾਂ ਕਰਨਗੇ। ਤੇ ਤੁਸੀਂ ਨਾ ਪੈਸੇ ਆਪਣੇ ਕੋਲ ਰੱਖੋ ਤੇ ਕੋਈ ਨਹੀਂ, ਦਵਾਈ ਰਹਿਣ ਦਿੰਦੇ ਆ। ਜੇ ਨਾ ਵੀ ਆਓਗੇ ਨਾ ਤਾਂ ਵੀ ਸਾਰ ਲਾਂਗੇ ਅਸੀਂ।
ਨਵ, ਤੂੰ ਸ਼ਦੈਣ ਵਾ, ਏਦਾਂ ਕਹਿਣ ਡਈ ਆ, ਕਿੱਦਾਂ ਸਰ ਜੇਗਾ? ਜਿੰਨ ਤੱਕ ਦਵਾਈ ਨਾ ਲਿਆਓਗੇ, ਚਾਚਾ ਜੀ ਕਿੱਦਾਂ ਠੀਕ ਹੋ ਜਾਣਗੇ? ਨਾਲੇ ਨਾ ਇਹ ਗੱਲ ਤੇਰੇ ਤੇ ਮੇਰੇ ਵਿੱਚ ਹੀ ਰਹੇਗੀ। ਤਾਲਾ ਮੇਰਾ ਬਹੂ, ਫੜ ਲਾ।
ਨਹੀਂ ਭਾਬੀ ਜੀ, ਤੁਸੀਂ ਆਪਣੇ ਕੋਲ ਹੀ ਰੱਖੋ, ਮੈਨੂੰ ਨਾ ਡਰ ਲੱਗਦਾ ਵਾ।
ਤੂੰ ਸ਼ਦੈਣ ਹੈਗੀ ਆ, ਮੈਂ ਤੈਨੂੰ ਕਹਿਣ ਡਈ, ਕਾਹਦਾ ਡਰ ਲੱਗਦਾ ਵਾ? ਨਾਲੇ ਇਹ ਮੇਰੇ ਕੋ ਹੈਗੇ, ਮੈਂ ਕਿਹੜਾ ਕਦੀ ਕਿਸੇ ਕੋ ਲੈ ਕੇ ਦਿੱਤੇ ਆ।
ਪਰ ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ ਤੇ ਉਹਨਾਂ ਨੇ ਤੁਹਾਨੂੰ ਘਰੋਂ ਕੱਢਣ ਲੱਗਿਆ ਇੱਕ ਮਿੰਟ ਨਹੀਂ ਲਾਉਣਾ। ਤੇ ਸਾਡੀ ਜਿਹੜੀ ਕਲਾਸ ਲਾਉਣੀ ਹੈ ਨਾ, ਵੱਖਰੀ ਲਾਉਣੀ ਆ।
ਉਹ ਉਹ
ਤੇ ਜੇ ਡੈਡੀ ਨੂੰ ਪਤਾ ਲੱਗ ਗਿਆ ਨਾ ਵੀ ਅਸੀਂ ਤੁਹਾਡੇ ਤੋਂ ਪੈਸੇ ਮੰਗਣ ਆਈਆਂ ਹਾਂ, ਤਾਂ ਉਹਨਾਂ ਨੇ ਵੱਖਰੇ ਦੁਖੀ ਹੋਣਾ ਵਾ।
ਤੂੰ ਬਹੁਤ ਦੱਸੀ ਨਾ, ਤੇ ਨਾਲੇ ਤੂੰ ਮੇਰਾ ਨਾ ਸੋਚ, ਤੁਸੀਂ ਆਪਣਾ ਸਾਰੋ। ਕੋਈ ਗੱਲ ਨਹੀਂ, ਜੇ ਮੈਂ ਨਹੀਂ ਤੁਹਾਡੇ ਕੰਮ ਆਉਣਾ ਤੇ ਕਿੰਨੇ ਕੰਮ ਆਉਣਾ ਵਾ?
ਤੇ ਜੇ ਅਸੀਂ ਨਹੀਂ ਤੁਹਾਡਾ ਸੋਚਣਾ, ਫਿਰ ਸੋਚਣਾ ਕਿੰਨੇ ਆ?
ਨਵ, ਕੱਲ ਨੂੰ ਜੇ ਸਾਨੂੰ ਜ਼ਰੂਰਤ ਪੈ ਗਈ ਤੇ ਫਿਰ ਤੁਸੀਂ ਸਾਡੀ ਮਦਦ ਨਾ ਕਰੋਗੇ?
ਨਾ ਨਾ ਭਾਬੀ ਜੀ, ਏਦਾਂ ਨਾ ਕਹੋ। ਅਸੀਂ ਮਦਦ ਨਹੀਂ ਕਰਨੀ ਤੇ ਹੋਰ ਫਿਰ ਕਿੰਨੇ ਕਰਨੀ ਆ? ਤੁਹਾਡੇ ਲਈ ਤੇ ਸਾਡੀ ਜਾਨ ਵੀ ਹਾਜ਼ਰ ਆ।
ਜੇ ਤੁਸੀਂ ਸਾਡੇ ਕਰਕੇ ਜਾਨ ਦੇ ਸਕਦੇ ਹੋ ਤੇ ਮੈਂ ਤੁਹਾਨੂੰ ਪੈਸੇ ਵੀ ਨਹੀਂ ਦੇ ਸਕਦੀ? ਜੇ ਤੇ ਤੂੰ ਮੈਨੂੰ ਆਪਣੀ ਭਾਬੀ ਸਮਝਦੀ ਆ ਤੇ ਚੁੱਪ ਕਰਕੇ ਪੈਸੇ ਫੜ ਲੈ, ਤੇ ਜੇ ਤੂੰ ਨਹੀਂ ਨਾ ਪੈਸੇ ਲੈਣੇ ਤੇ ਮੈਂ ਨਹੀਂ ਫਿਰ ਤੇਰੇ ਨਾਲ ਕੂਣਾ ਹੈਗਾ।
ਹਾਂ, ਤੁਸੀਂ ਕਿੱਦਾਂ ਦੀ ਗੱਲ ਕਰਨ ਦੇ ਹੋ? ਤੁਹਾਡੇ ਤੇ ਵੀ ਨਾ ਹੌਲੀ ਹੌਲੀ ਤਾਈ ਦਾ ਅਸਰ ਹੋਈ ਜਾਂਦਾ ਵਾ ਕਿ ਮੈਂ ਤੁਹਾਡੇ ਨਾਲ ਬੋਲਣਾ ਨਹੀਂ ਆ। ਅੱਗੇ ਉਹ ਨਹੀਂ ਸਾਨੂੰ ਕਵਾਉਂਦੇ ਤੇ ਹੁਣ ਤੁਸੀਂ ਵੀ ਏਦਾਂ ਦੀਆਂ ਗੱਲਾਂ ਕਹੀ ਜਾਓ। ਤੇ ਪਰ ਇੱਕ ਗੱਲ ਵਾ, ਮੈਂ ਪੈਸੇ ਲੈ ਲੈਣੀ ਆ, ਜਦੋਂ ਵਾਪਸ ਹੋਣਗੇ ਨਾ ਤੇ ਉਦੋਂ ਮੈਂ ਤੁਹਾਨੂੰ ਦੇ ਦਾਂਗੀ।
ਨਵ, ਜੇ ਪੈਸੇ ਨਾ ਵੀ ਦਿੱਤੇ ਜਾਣਗੇ ਤੇ ਕੋਈ ਗੱਲ ਨਹੀਂ, ਮੈਂ ਪੈਸੇ ਲੈਣ ਮਾਰਿਆ ਥੋੜਾ ਦਿੱਤੇ ਤੁਹਾਨੂੰ। ਨਵ, ਇਹ ਨਾ ਹੋਏ ਮੰਮੀ ਆ ਜਾਣ ਤੇ ਤੁਸੀਂ ਨਾ ਚਾਚਾ ਜੀ ਦੀ ਦਵਾਈ ਲੈ ਆਇਓ। ਜੇ ਵੀਰ ਤੁਹਾਡਾ ਘਰ ਹੁੰਦਾ ਨਾ ਤੇ ਮੈਂ ਉਹਨਾਂ ਨੂੰ ਨਾਲ ਘੱਲ ਦੇਣਾ ਸੀ ਚਾਚਾ ਜੀ ਦੇ। ਤੇ ਚੱਲ ਠੀਕ ਹੈ ਮੇਰਾ ਬਹੁਤ ਚੰਗਾ, ਫਿਰ ਮੈਂ ਜਾਂਦੀ ਆ।
ਭਾਬੀ ਜੀ, ਤੁਹਾਡਾ ਬੜਾ ਧੰਨਵਾਦ ਕਿ ਤੁਸੀਂ ਸਾਡਾ ਇੰਨਾ ਸੋਚਿਆ।
ਚੱਲ ਮੇਰਾ ਬਹੂ, ਜਾ ਤੂੰ ਥੱਲੇ ਤੇ ਮੈਂ ਵੀ ਜਾਵਾਂ, ਮੰਮੀ ਨੇ ਵੇਖ ਲਿਆ ਨਾ ਤੇ ਫਿਰ ਮੈਨੂੰ ਵੀ ਗੁੱਸੇ ਹੋਣਗੇ।
ਚਲੋ ਠੀਕ ਆ।
ਹਾਏ, ਭਾਬੀ ਜੀ ਕਿੰਨੇ ਚੰਗੇ ਨੇ। ਮੈਂ ਤੇ ਕਹਿੰਦੀ ਵਾਹਿਗੁਰੂ ਇਹਨਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਕਰਨ। ਕਿਸੇ ਨੇ ਨਹੀਂ ਸਾਡੀ ਮਦਦ ਕੀਤੀ ਤੇ ਵੇਖ ਲਾ, ਇੰਨੀਆਂ ਗੱਲਾਂ ਸੁਣ ਕੇ ਤੇ ਫੇਰ ਆਪਣੇ ਕੋਲੋਂ ਪੈਸੇ ਲੈ ਕੇ ਆਏ ਨੇ ਕਿ ਆਓ ਬਹੂ, ਜਾ ਕੇ ਦਵਾਈ ਲੈ ਕੇ ਆਓ। ਨਹੀਂ ਤੇ ਕਿੱਥੇ ਕੋਈ ਕਿਸੇ ਦਾ ਇੰਨਾ ਸੋਚਦਾ ਵਾ? ਜੇ ਕਿਸੇ ਦੇ ਦਿਲ 'ਚ ਕਿਸੇ ਲਈ ਹਮਦਰਦੀ ਹੋਏ ਤੇ ਫੇਰ ਹੀ ਕੋਈ ਕਰਦਾ ਉਹਦਾ ਕਿ ਚੱਲ ਇਹਦੀ ਜੇ ਮੈਂ ਮਦਦ ਕਰਾਂਗਾ ਤੇ ਕੱਲ੍ਹ ਨੂੰ ਮੈਨੂੰ ਲੋੜ ਪਊਗੀ ਤੇ ਮੇਰੇ ਵੀ ਤੇ ਕੰਮ ਆਉਣਗੇ ਨਾ। ਨਹੀਂ ਤੇ ਉੱਦਾਂ ਤੇ ਸਾਰੇ ਆਪੋ ਆਪਣਾ ਹੀ ਸੋਚਦੇ ਨੇ, ਹਰ ਕੋਈ ਇੱਕ ਦੂਜੇ ਨੂੰ ਥੱਲੇ ਸੁੱਟ ਕੇ ਹੀ ਰਾਜੀ ਆ।
ਜਿੰਨੀ ਮਰਜ਼ੀ ਸਫਾਈ ਕਰ ਲਓ, ਰੋਜ਼ ਸਫਾਈ ਕਰਨੀ ਆ, ਉਨਾ ਹੀ ਖਲਾਰਾ ਪੈ ਜਾਂਦਾ। ਕਈ ਕਹਿ ਦਿੰਦੇ ਆ ਕਿ ਟੈਲਾਂ ਤੇ ਕਿਹੜਾ ਖਲਾਰਾ ਪੈਂਦਾ। ਮੰਮੀ, ਹੁਣ ਮੈਂ ਪੋਚਾ ਲਾਇਆ ਤੇ ਉੱਤੋਂ ਦੀ ਫੇਰ ਪੈਰ ਲਾਤੇ ਆ।
ਆਏ ਤੇ ਪੈਰ ਮੈਂ ਨਾਲ ਹੀ ਲਿਆਉਣੇ ਸੀ, ਬਾਹਰ ਥੋੜੇ ਛੱਡ ਆਉਣੇ ਸੀ।
ਮੰਮੀ, ਮੇਰਾ ਕਹਿਣ ਦਾ ਮਤਲਬ ਉਹ ਨਹੀਂ ਸੀ, ਤੁਸੀਂ ਚੱਪਲ ਬਾਹਰ ਲਾ ਆਉਂਦੇ, ਪੋਚਾ ਸੁੱਕ ਜਾਂਦਾ ਤੇ ਫਿਰ ਲੈ ਆਉਂਦੇ।
ਹਾਂ ਤੇ ਫੇਰ ਕੀ, ਫੇਰ ਦੁਬਾਰਾ ਲਾ ਲਾ ਕੇ ਪੋਚਾ।
ਤੁਸੀਂ ਤੇ ਬੜੇ ਪੋਲੇ ਜਿਹੇ ਮੂੰਹ ਨਾਲ ਕਹਿਤਾ ਵੀ ਫੇਰ ਪੋਚਾ ਲਾ ਲਾ, ਜੇ ਤੁਹਾਨੂੰ ਲਾਉਣੇ ਪੈਣ ਨਾ ਫੇਰ ਤੁਹਾਨੂੰ ਪਤਾ ਲੱਗੇ।
ਅੱਛਾ, ਤੂੰ ਹੁਣ ਮੈਨੂੰ ਮੱਤਾਂ ਦੇਵੇਂਗੀ? ਸਾਰੀ ਉਮਰ ਮੈਂ ਹੀ ਲਾਉਂਦੀ ਰਹੀ, ਹੁਣ ਤੂੰ ਆਈ, ਹੁਣ ਤੂੰ ਹੀ ਕਰਨਾ।
ਮੰਮੀ, ਲਾਉਣੇ ਤੇ ਹੈਗੇ ਆ, ਪਰ ਤੁਸੀਂ ਜਾਣ ਬੁੱਝ ਕੇ ਆਉਣਾ ਵਾ।
ਤੇਰਾ ਹੁਣ ਮਤਲਬ ਆ ਕਿ ਮੈਂ ਬਾਹਰ ਹੀ ਬੈਠੀ ਰਵਾਂ ਗਰਮੀ ਵਿੱਚ? ਆ ਜਿਹੜਾ ਮੈਂ ਛੱਤਿਆ ਨਾ, ਆਪਣੇ ਸੁੱਖ ਵਾਸਤੇ ਛੱਤਿਆ।
ਮੰਮੀ, ਮੇਰਾ ਕਹਿਣ ਦਾ ਮਤਲਬ ਉਹ ਨਹੀਂ ਹੈ ਵੀ ਤੁਸੀਂ ਬਾਹਰ ਬੈਠੇ ਰਹੋ, ਚੱਪਲ ਲਾ ਕੇ ਵੀ ਬੰਦਾ ਆ ਜਾਂਦਾ ਅੰਦਰ।
ਆ ਤੇ ਮੈਂ- ਉਹ ਉਹ ਨਹੀਂ ਤੇ ਹੋਰ ਕੀ ਗੱਲਾਂ ਤੇ ਤਰ੍ਹਾਂ ਮੈਨੂੰ ਸੁਣਾਉਣ ਡਈ ਤੂੰ?
ਤੁਸੀਂ ਨਾ ਜਾਣ ਬੁੱਝ ਕੇ ਮੇਰੇ ਨਾਲ ਲੜਨ ਡੇ ਹੋ।
ਕੰਮ ਛੱਡ ਕੇ ਜੋ ਮੇਰੇ ਲਾਗੇ ਲੜਨ ਆਈ ਆ, ਤੇ ਤੂੰ ਆਪਣਾ ਕੰਮ ਕਰ ਹਾਂ ਚੁੱਪ ਕਰਕੇ।
ਮੰਮੀ, ਮੈਂ ਤਾਂ ਲੜ ਨਹੀਂ ਡਈ, ਮੈਂ ਤਾਂ ਤੁਹਾਨੂੰ ਮੰਮੀ ਜੀ ਮੰਮੀ ਜੀ ਕਰਨ ਡਈ ਆ, ਪਰ ਤੁਸੀਂ ਗੱਲਾਂ ਹੋਰ ਕਰਨ ਡੇ ਹੋ। ਤੁਸੀਂ ਤੇ ਮੰਮੀ ਹਵਾ ਨੂੰ ਤਲਵਾਰਾਂ ਮਾਰਨ ਡੇ ਹੋ।
ਹਵਾ ਨਾਲ ਤਲਵਾਰਾਂ ਮੈਂ ਨਹੀਂ ਮਾਰਦੀ, ਤੂੰ ਵਾ- ਮਾਰਦੀ ਆਂ। ਤੇਰੀ ਕੁਛ ਜ਼ਿਆਦਾ ਹੀ ਜ਼ਬਾਨ ਵੱਧ ਗਈ ਹੈ। ਹੱਥ ਨਹੀਂ ਤੇਰੇ ਟੁੱਟ ਗਏ, ਫੇਰ ਦੁਬਾਰਾ ਲਾ ਲਾ ਹਾਂ ਤੂੰ।
ਮੰਮੀ, ਮੈਂ ਤਾਂ ਕੁਝ ਤੁਹਾਨੂੰ ਕਹਿਣ ਨਹੀਂ ਡਈ, ਤੁਸੀਂ ਮੈਨੂੰ ਛੱਤੀ ਛੱਤੀ ਗੱਲਾਂ ਸੁਣਾਤੀਆਂ ਵਾ।
ਤੂੰ ਮੇਰੇ ਨਾਲ ਜ਼ਬਾਨ ਨਾ ਲੜਾਇਆ ਕਰ ਬਹੁਤੀ।
ਚਲੋ ਠੀਕ ਹੈ ਮੰਮੀ।
ਤੂੰ ਮੈਨੂੰ ਡੱਕ ਨਹੀਂ ਸਕਦੀ, ਮੈਂ ਭਾਵੇਂ ਦਸ ਵਾਰੀ ਲੰਘਾਂ ਇੱਥੋਂ। ਹੁਣ ਚੱਜ ਨਾਲ ਪੋਚੇ ਲਾਇਆ ਕਰ, ਗਲੋਂ ਗਲਾਵਾਂ ਨਾ ਲਾਇਆ ਕਰ। ਲਾ ਕੇ ਦੋ ਮਿੰਟ ਪੋਚੇ ਜੇ ਮਾਰ ਕੇ ਤੇ ਮੁੜ ਕੇ ਤੂੰ ਏਸੀ ਵਾਲੇ ਅੰਦਰ ਵੜ ਜਾਨੀ ਚੁੱਪ ਕਰਕੇ।
ਤੁਹਾਨੂੰ ਵੀ ਮੰਮੀ ਕਿਸੇ ਦਾ ਕੰਮ ਕੀਤਾ ਨਾ ਪਸੰਦ ਨਹੀਂ ਆਉਂਦਾ ਹੈਗਾ। ਆਪ ਤੁਸੀਂ ਕਰਨਾ ਨਹੀਂ ਤੇ ਮੈਨੂੰ ਕਰਦੀ ਨੂੰ ਤੁਸੀਂ ਗੱਲਾਂ ਕਰਨੀਆਂ। ਇਹ ਤੋਂ ਚੰਗਾ ਤੁਸੀਂ ਆਪ ਕਰ ਲਿਆ ਕਰੋ। ਚੰਗੀ ਭਲੀ ਕੰਮ ਵਾਲੀ ਲੱਗੀ ਸੀ ਤੇ ਦਬਾ ਦਬਾ ਹਟਾਤੀ ਆ।
ਅੱਛਾ, ਕੰਮ ਵਾਲੀ ਹਟਾਉਣੀ ਨਹੀਂ ਸੀ? ਤੈਨੂੰ ਡੋਲੇ ਨੂੰ ਕਾਹਦੇ ਵਾਸਤੇ ਲਿਆਂਦਾ? ਕੰਮ ਵਾਸਤੇ ਲਿਆਂਦਾ।
ਹੋ ਗਏ ਜੀ ਡੈਡੀ ਜੀ ਤਿਆਰ?
ਹਾਂ ਪੁੱਤ, ਹੋ ਗਿਆ।
ਤੇ ਮੈਂ ਨਾ ਤੁਹਾਡਾ ਟਿਫਨ ਵੀ ਤਿਆਰ ਕਰਤਾ ਵਾ, ਰੋਟੀ ਪੈਕ ਕਰਤੀ ਏ। ਤੇ ਇਹ ਵਾ ਕਿ ਰੋਟੀ ਹੁਣ ਖਾ ਲਿਓ, ਇਹ ਨਾ ਹੋਏ ਅੱਗੇ ਵਾਂਗੂ ਉਦਾਂ ਹੀ ਤੁਸੀਂ ਫੁਲਕੇ ਵਾਪਸ ਲੈ ਆਇਆ ਕਰਿਓ ਨਾਲ, ਤੇ ਮੁੜ ਕੇ ਤੁਸੀਂ ਦਵਾਈ ਵੀ ਖਾਣੀ ਹੁੰਦੀ ਆ, ਉਹ ਵੀ ਟਾਈਮ ਨਾਲ ਖਾ ਲਿਓ ਆਪਣੀ।
ਨਹੀਂ ਪੁੱਤ, ਖਾ ਲਾਂਗਾ, ਸਾਰਾ ਕਰ ਲਾਂਗੇ, ਤੂੰ ਟੈਨਸ਼ਨ ਨਾ ਲੈ ਮੇਰਾ ਪੁੱਤ।
ਟੈਨਸ਼ਨ ਤੇ ਹੁੰਦੀ ਆ ਨਾ ਡੈਡੀ ਜੀ। ਹੁਣ ਇਹ ਵਾ ਕਿ ਤੁਸੀਂ ਜ਼ਿਆਦਾ ਨਾ ਚੀਜ਼ ਭਜਾਇਓ, ਹੌਲੀ ਹੌਲੀ ਜਾਇਓ ਧਿਆਨ ਦੇ ਨਾਲ। ਇਹ ਨਾ ਹੋਏ ਕਿ ਤੁਸੀਂ ਇੱਥੋਂ ਘਰੋਂ ਲੇਟ ਤੁਰੋ ਤੇ ਮੁੜ ਕੇ ਤੁਹਾਨੂੰ ਹੁੰਦਾ ਕਿ ਮੈਂ ਛੇਤੀ ਛੇਤੀ ਉੱਥੇ ਪਹੁੰਚ ਜਾ, ਏਦਾਂ ਹੀ ਫਿਰ ਹਾਸੇ ਹੋ ਜਾਂਦੇ ਨੇ। ਤੇ ਇਹ ਆ ਕਿ ਜੇ ਦਸ ਮਿੰਟ ਤੁਸੀਂ ਲੇਟ ਵੀ ਪਹੁੰਚੋਗੇ ਨਾ, ਤੇ ਅਗਲਿਆਂ ਨੂੰ ਪਤਾ ਹੀ ਆ ਕਿ ਤੁਹਾਡੇ ਸੱਟ ਲੱਗੀ ਆ, ਤੇ ਕੰਮ ਵੀ ਐਵੇਂ ਕੋਈ ਉੱਥੇ ਜ਼ਿਆਦਾ ਭਾਰਾ ਨਾ ਕਰਿਓ, ਉਹਨਾਂ ਨੂੰ ਦੱਸ ਦਿਓ ਪਹਿਲਾਂ ਹੀ।
ਚੱਲ ਪੁ- ਪੁ- ਪੁੱਤ, ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਪਤਾ ਹੈ ਕਿ ਸੱਟ ਲੱਗੀ ਆ।
ਤੇ ਨਾਲੇ ਇੱਕ ਗੱਲ ਇਹ ਆ ਕਿ ਮੈਂ ਤੇ ਕਹਿੰਦੀ ਸਗੋਂ ਤੁਸੀਂ ਚਾਰ ਕੁ ਛੁੱਟੀਆਂ ਹੋਰ ਕਰ ਲਓ, ਹਾਂ, ਚੰਗੀ ਤਰ੍ਹਾਂ ਆਰਾਮ ਆ ਜਾਊਗਾ।
ਪੁੱਤ, ਛੁੱਟੀਆਂ ਕਰਕੇ ਗੁਜ਼ਾਰਾ ਨਹੀਂ ਹੁੰਦਾ, ਤੈਨੂੰ ਪਤਾ ਪੈਸੇ ਪੈਸੇ ਦੀ ਲੋੜ ਆ, ਤੇ ਘਰ ਪਿਆ ਪੈਸੇ ਕਿੰਨੇ ਦੇਣੇ ਆ ਪੁੱਤ?
ਇਹ ਤੇ ਉਦਾਂ ਤੁਹਾਡੀ ਗੱਲ ਸਹੀ ਆ, ਪਰ ਸਾਨੂੰ ਨਾ ਡਰ ਲੱਗਦਾ ਵਾ ਕਿ ਚੱਲ ਹਾਲੇ ਨਵਾਂ ਨਵਾਂ ਜਿਹਾ ਕੰਮ ਆ ਤੇ ਐਵੇਂ ਫਿਰ ਕਿਤੇ ਤੁਹਾਡੀ ਬਾਂਹ ਹਿੱਲ ਹੁੱਲ ਨਾ ਜਾਏ।
ਨਹੀਂ ਪੁੱਤ, ਆਰਾਮ ਨਾਲ ਕਰਾਂਗਾ, ਆਪਣਾ ਧਿਆਨ ਰੱਖਣਾ ਹੀ ਪੈਣਾ, ਆਪ ਹੀ ਰੱਖਣਾ ਪੈਣਾ ਹੁਣ।
ਕਰਨਾ ਤਾਂ ਡੈਡੀ ਜੀ ਆਪ ਹੀ ਪੈਂਦਾ ਵਾ, ਕੋਈ ਨਹੀਂ ਕਿਸੇ ਨੂੰ ਦਿੰਦਾ। ਤੇ ਨਾਲੇ ਨਾ ਪਤਾ ਨਹੀਂ ਕਿੱਦਾਂ ਦੀ ਸਾਡੀ ਕਿਸਮਤ ਆ, ਆਪ ਸੋਚੀਦਾ ਵਾ ਵੀ ਚੱਲ ਆਹ ਕੰਮ ਕਰਦੇ ਆ ਤੇ ਗਾਂਹ ਵਧਾਂਗੇ ਤੇ ਮੁੜ ਕੇ ਆਪਣਾ ਘਰ ਦਾ ਕੁਝ ਬਣਾਵਾਂਗੇ ਜਾਂ ਕੁਝ ਹੋਰ ਕਰਾਂਗੇ, ਤੇ ਫਿਰ ਉੱਥੇ ਕੀ ਆਣ ਕੇ ਖਲੋ ਜੀਦਾ ਵਾ। ਪਤਾ ਨਹੀਂ ਕਿਉਂ ਸਾਡੇ ਨਾਲ ਹੀ ਸਾਰੇ ਹਾਸੇ ਹੋਣੇ ਹੁੰਦੇ ਆ, ਸਾਡੇ ਕਰਮਾਂ 'ਚ ਹੀ ਸਾਰੇ ਦੁੱਖ ਲਿਖੇ ਆ।
ਇਹ ਤਾਂ ਪੁੱਤ ਹੁਣ ਉੱਪਰ ਵਾਲੇ ਦਾ ਹੈ, ਜੋ ਉਹਨੇ ਜਿਹੜੀ ਉਹਦੇ ਰਜ਼ਾ 'ਚ ਰਹਿਣਾ ਹੀ ਪੈਣਾ, ਜਿਸ ਤਰ੍ਹਾਂ ਰੱਖੇਗਾ।
ਪਰ ਪਤਾ ਨਹੀਂ ਡੈਡੀ ਜੀ, ਉਹਨਾਂ ਨੇ ਸਾਡੇ ਤੋਂ ਹੀ ਇੰਨੇ ਇਮਤਿਹਾਨ ਲੈਣੇ ਆ। ਪਹਿਲਾਂ ਸਾਡੀ ਨਿੱਕਿਆਂ ਹੁੰਦਿਆਂ ਸਾਡੀ ਮਾਂ ਖੋਹ ਲਈ ਸੀ ਤੇ ਉਦੋਂ ਮਸਾਂ ਤੁਸੀਂ ਕਿਤੇ ਪਾਲ ਪੋਸ ਕੇ ਸਾਨੂੰ ਵੱਡੀਆਂ ਕੀਤਾ ਵਾ, ਤੇ ਹੁਣ ਜੇ ਪੜ੍ਹਨ ਲਿਖਣ ਵਾਲੇ ਪਾਸੇ ਹੋਈਆਂ ਵਾ ਤੇ ਤਾਈ ਨਹੀਂ ਟਿਕਣ ਦਿੰਦੀ ਹੈਗੀ। ਉਹ ਕਹਿੰਦੀ ਕਿ ਇਹਨਾਂ ਨੂੰ ਘਰ ਬਿਠਾ ਲਾ, ਜੇ ਓਦਾਂ ਕੋਈ ਗੱਲ ਹੋਏ ਤੇ ਵਾਧੂ ਦੀਆਂ ਗੱਲਾਂ ਸੁਣਾ ਦਿੰਦੇ ਨੇ। ਅਸੀਂ ਤੇ ਸਿਰਫ ਨਾ ਚਾਰ ਚੁਫੇਰੇ ਗੱਲਾਂ ਹੀ ਸੁਣਨ ਨੂੰ ਆ।
ਤੁਸੀਂ ਪੁੱਤ ਮੇਰੀ ਗੱਲ, ਤਾਈ ਦੀ ਜ਼ਿਆਦਾ ਟੈਨਸ਼ਨ ਨਾ ਲਿਆ ਕਰੋ। ਤੁਸੀਂ ਮੇਰਾ ਪੁੱਤ ਆਪਣੀ ਪੜ੍ਹਾਈ ਵੱਲ ਧਿਆਨ ਦਿਓ। ਮੇਰੀਆਂ ਸਾਰੀਆਂ ਆਸਾਂ ਤੁਹਾਡੇ ਤੇ ਹੀ ਆ ਪੁੱਤ ਹੁਣ।
ਉਹ ਤੇ ਸਾਨੂੰ ਪਤਾ ਵਾ ਤੁਹਾਡੀਆਂ ਆਸਾਂ ਸਾਡੇ ਤੇ ਹੀ ਆ, ਅਸੀਂ ਤਾਂ ਤੁਹਾਡੀਆਂ ਆਸਾਂ ਨਾ ਪੂਰੀਆਂ ਵੀ ਕਰਾਂਗੀਆਂ। ਤੇ ਪਰ ਮੈਨੂੰ ਨਾ ਪਤਾ ਨਹੀਂ ਕਿਉਂ ਵਾਹਿਗੁਰੂ ਦੇ ਨਾਲ ਇਹੋ ਗੱਲ ਦਾ ਸ਼ਿਕਵਾ ਰਹਿੰਦਾ ਵਾ ਕਿ ਕਿਉਂ ਤੁਸੀਂ ਸਾਡੇ ਨਾਲ ਏਦਾਂ ਕਰਦੇ ਹੋ। ਜਿਹੜਾ ਗਰੀਬ ਹੁੰਦਾ ਵਾ ਨਾ, ਗਰੀਬ ਦੇ ਨਾਲ ਹੀ ਗਰੀਬ ਮਾਰ ਕਿਉਂ ਹੁੰਦੀ ਹੈ?
ਜਿਨ੍ਹਾਂ ਕੋਲ ਚਾਰ ਪੈਸੇ ਹੁੰਦੇ ਆ, ਉਹਨਾਂ ਨੂੰ ਚਾਰ ਚੁਫੇਰਿਓਂ ਮਿਲਦੇ ਜਾਂਦੇ, ਉਹ ਗਾਂਹ ਦੇ ਗਾਂਹ ਤੁਰੇ ਜਾਂਦੇ ਆ, ਤੇ ਜਿਹੜਾ ਵਿਚਾਰਾ ਓਨੇ ਕੁ ਜੋਗਾ ਹੁੰਦਾ ਵਾ, ਉਹਨੂੰ ਕੋਈ ਨਾ ਕੋਈ ਮੁਸੀਬਤ ਪਈ ਰਹਿੰਦੀ ਆ। ਇੱਦਾਂ ਕਿਉਂ ਹੁੰਦਾ ਵਾ ਡੈਡੀ ਜੀ?
ਕੋਈ ਨਹੀਂ ਪੁੱਤ, ਕਿਤੇ ਸਾਡੇ ਵੀ ਦਿਨ ਚੰਗੇ ਆਉਣਗੇ। ਰੱਬ ਨਾ ਚੰਗੇ ਬੰਦਿਆਂ ਦਾ ਨਾ ਇਮਤਿਹਾਨ ਲੈਂਦਾ ਆ।
ਸਹੀ ਗੱਲ ਹੈ ਡੈਡੀ ਜੀ ਤੁਹਾਡੀ, ਮਾੜੇ ਬੰਦਿਆਂ ਤੋਂ ਨਾ ਤੇ ਰੱਬ ਵੀ ਡਰਦਾ ਵਾ।
ਆਹੋ, ਗੱਲ ਤੇ ਪੁੱਤ ਤੇਰੀ ਠੀਕ ਆ। ਤੇ ਚੱਲ ਤੂੰ ਮੇਰਾ ਪੁੱਤ ਉੱਠ ਤੇ ਟਿਫਨ ਫੜਾ ਮੈਨੂੰ, ਬੜੇ ਦਿਨਾਂ ਬਾਅਦ ਜਾਣਾ ਮੈਂ ਵੀ, ਤੇ ਮੈਂ ਜਾਵਾਂ ਹੌਲੀ ਹੌਲੀ।
ਗਰਮੀ ਵਾਲੀ ਵੀ ਅੱਜ ਅੱਤ ਹੋਈ ਆ। ਮੰਮੀ ਸੁੱਤੇ ਜੇ?
ਨਹੀਂ ਪਈ ਹਾਂ ਲੰਮੇ, ਬਾਹਰੋਂ ਆਈ ਹਾਂ ਤੇ ਤੇ ਆ ਗਿਆ ਤੂੰ?
ਹਾਂ ਮੰਮੀ, ਆਉਣਾ ਕੀ, ਗਰਮੀ ਬੜੀ ਅੱਜ, ਬੱਦਲ ਜੇ ਹੋਣਾ ਸੌ ਘੈਰ ਜਾ ਪੈ ਗਿਆ ਹਨਾ, ਨਾ ਹਵਾ ਵਗਣ ਡਈ ਆ।
ਤੇ ਤਾਂ ਹੀ ਤੇ ਤੈਨੂੰ ਮੈਂ ਸਵੇਰੇ ਆਖਿਆ ਸੀ ਵੀ ਗੱਡੀ ਲੈ ਜਾ।
ਉਹ ਮੰਮੀ ਤੁਸੀਂ ਸਹੀ ਹੋ, ਮੈਂ ਵੀ ਐਵੇਂ ਨਗੇਲੀ ਕੀਤੀ, ਮੈਂ ਵੀ ਗੱਡੀ ਧੋਣ ਵਾਲੀ ਆ ਤੇ ਵਾਹਵਾ ਦਿਨਾਂ ਦੀ।
ਜਦੋਂ ਘਰ ਚੀਜ਼ ਹੋਵੇ ਫਿਰ ਐਵੇਂ ਗਰਮੀ 'ਚ ਇੰਨਾ ਮਰਨਾ ਸੜਨਾ।
ਮੰਮੀ ਗੱਲ ਤਾਂ ਤੁਹਾਡੀ ਠੀਕ ਆ, ਇੱਕ ਤੇ ਮੈਨੂੰ ਇਹ ਵੀ ਗੱਡੀ ਕੱਢਣੀ ਪੈਣੀ, ਧੋਣੀ ਪੈਣੀ ਆ, ਤੇ ਦੂਜਾ ਮੈਨੂੰ ਇਹ ਵੀ ਸੁਵਿਧਾ ਕੇਂਦਰ ਕਿੰਨਾ ਕੁ ਟਾਈਮ ਲੱਗਣਾ, ਪੰਜਾਂ ਮਿੰਟਾਂ ਦਾ ਕੰਮ ਆ, ਪਰ ਉੱਥੇ ਤੇ ਭੀੜ ਹੀ ਬੜੀ ਆ ਮੰਮੀ, ਲੋਕੀ ਆਪਦੇ ਅੱਠ ਵਜੇ ਆਣ ਕੇ ਲਾਈਨ 'ਚ ਲੱਗੇ ਸੀ।
ਆਹ ਤੇ ਚੀਜ਼ਾਂ ਵਰਤਣ ਲਈ ਹੁੰਦੀਆਂ ਪੁੱਤ।
ਹਾਂਜੀ ਹਾਂਜੀ, ਨਾਲੇ ਮੰਮੀ ਤੁਸੀਂ ਇੱਥੇ ਲੰਮੇ ਪਏ ਜੇ, ਅੰਦਰ ਏਸੀ ਗੱਲ ਹੀ ਲਵਾਇਆ, ਉੱਥੇ ਬਹੁਤ ਲੰਮੇ ਜਾ ਕੇ।
ਅੰਦਰ ਭਰਾਵਾ ਮੈਂ ਕੀ ਜਾਣਾ, ਉਹ ਨਾਲ ਦੀ ਤੇਰੀ ਪੋਚਾ ਲਾਉਣ ਡਈ ਸੀ ਤੇ ਮੈਂ ਲੰਘ ਕੇ ਆਈ ਤੇ ਉਹਨੇ ਮੇਰੀ ਇੰਨੀ ਬੇਇੱਜ਼ਤੀ ਕੀਤੀ, ਉਹਦੀ ਤੇ ਜ਼ਬਾਨ ਹੀ ਬੜੀ ਵੱਧ ਗਈ ਆ।
ਬੇਇੱਜ਼ਤੀ ਕੀਤੀ?
ਹੋਰ ਉਦੋਂ ਦੀ ਮੇਰੇ ਨਾਲ ਅਹ, ਗੁੱਸੇ ਹੋ ਕੇ ਤੇ ਅੰਦਰ ਜਾ ਕੇ ਪੜੀ ਪਈ ਬੂਹਾ ਢੋ ਕੇ।
ਮੈਂ ਤੁਹਾਡੀ ਗੱਲ ਸਮਝਿਆ ਨਹੀਂ, ਮੈਂ ਪੋਚੇ ਤੋਂ ਬੇਇੱਜ਼ਤੀ ਉਹਨੇ ਕਦੀ ਕਰਨੀ ਸੀ?
ਆਂਦੀ ਪੈਰ ਲਾਤੇ ਤੂੰ, ਆਪ ਲਾ ਲਾ ਪੋਚਾ।
ਤੇ ਪੈਰ ਲੱਗ ਗਏ ਲੈ, ਉਹ ਵੀ ਕਮਲੀ ਆ। ਹੁਣ ਪੋਚੇ ਤੇ ਮੰਨ ਲਓ ਪੈਰ ਲੱਗ ਗਏ ਤੇ ਫਿਰ ਕੀ ਹੋ ਗਿਆ, ਦੋਹਰੇ ਵਾਰ ਮਾਰ ਲੈਂਦੀ।
ਦੋਹਰੇ ਮਾਰਿਆ ਨਹੀਂ ਨਾ, ਮੇਰੇ ਨਾਲ ਲੜਨ ਬਹਿ ਗਈ ਆਣ ਕੇ।
ਉਹ ਮੰਮੀ ਤੁਸੀਂ ਵੀ ਕੋਈ ਗੱਲ ਕੀਤੀ ਹੋਣੀ ਆ ਕੋ, ਤੁਸੀਂ ਕਿਹੜਾ ਜਿੱਦਾਂ ਮੈਨੂੰ ਦੱਸਣ ਦੇ।
ਹਾਂ ਤੂੰ ਕਸੂਰ ਤੇ ਮੇਰਾ ਹੀ ਕੱਢਣਾ, ਸਿਰਫ ਮੈਂ ਲੰਘ ਕੇ ਆਣ ਕੇ ਤੇ ਬੈਠੀ ਆ ਬਾਹਰੋਂ, ਮੈਂ ਵੀ ਅਹ, ਗਰਮੀ ਚੋਂ ਆਈ ਹਾਂ ਕਪੀ ਤਪੀ।
ਉਹ ਚੱਲ ਮੰਮੀ ਕੋਈ ਗੱਲ ਨਹੀਂ, ਉਹਨੂੰ ਮੈਂ ਸਮਝਾਉਣਾ ਜਾ ਕੇ, ਨਿੱਕੀ ਨਿੱਕੀ ਗੱਲ ਤੋਂ ਨਹੀਂ ਐਵੇਂ ਲੜੀਦਾ ਹੋਈਦਾ ਹੈਗਾ। ਇਹ ਆ ਵੀ ਤੁਸੀਂ ਵੀ ਸ਼ਾਂਤ ਰਿਹਾ ਕਰੋ ਹੈਗਾ। ਇਹ ਕਿੰਨੀ ਕੁ ਵੱਡੀ ਗੱਲ ਆ, ਕੋਈ ਦੂਜਾ ਬੰਦਾ ਸੁਣੇਗਾ ਤਾਂ ਉਹਨੇ ਓਦਾਂ ਕਹਿਣਾ ਵੀ ਦੱਸ ਹੁਣ ਲੀਰਾਂ ਪੋਚਿਆਂ ਤੋਂ ਲੜਦੀਆਂ ਨੂੰਹ ਸੱਸ, ਇੱਥੇ ਬੜੇ ਦਾਜੀ ਨੇ ਹੋਰ।
ਚੱਲ ਤੂੰ ਜਾ, ਜਿਹੜੇ ਕੰਮ ਗਿਆ ਹੋ ਗਿਆ ਵਾ ਉਹ।
ਹਾਂ ਮੰਮੀ ਉਹ ਆ ਵੀ ਮਾਲਕ ਦੇ ਜਾਣਾ ਕੰਮ ਆਪਣਾ ਓਕੇ ਬਿਲਕੁਲ ਆਇਆ, ਸਹੀ ਹੋ ਗਿਆ।
ਚੱਲ ਠੀਕ
ਇਹ ਵੀ ਬੜੀ ਖੱਜਲ ਖਵਾਰੀ ਸੀ ਤੁਹਾਨੂੰ ਪਤਾ, ਦੋ ਮਹੀਨੇ ਤਾਂ ਮੈਨੂੰ ਚੱਕਰ ਮਾਰਦਿਆਂ ਉਹ ਚੱਲੇ ਸੀ ਵੀ ਕਦੀ ਅੱਜ ਕਦੀ ਦਸ ਦਿਨਾਂ ਤਰੀਕ ਦੀ ਤਰੀਕ ਆ ਹਨਾ।
ਆ। ਆਹੋ, ਪਰ ਨਾ ਇਹ ਦਿਨੋਂ ਦਿਨ ਵੱਧਦੀ ਜਾਂਦੀ ਆ, ਇਹਨੂੰ ਹੁਣੇ ਨੱਥ ਪਾ ਲੇਗਾ ਤੇ ਚੰਗਾ ਰਵੇਂਗਾ।
ਉਹ ਕੋਈ ਗੱਲ ਨਹੀਂ ਮੰਮੀ, ਟੈਨਸ਼ਨ ਨਾ ਲਓ ਹੈਗਾ, ਉਹਨੂੰ ਮੈਂ ਖਿੱਚਣਾ ਮਾੜਾ ਜਾ ਕੇ ਵੀ ਇਦਾਂ ਚੰਗੇ ਲੱਗੀਦਾ ਵਾ, ਇਹ ਕਿੰਨਾ ਕੁ ਕੰਮ ਸੀ।
ਗੁਰਲੀਨ, ਉਹ ਗੁਰਲੀਨ।
ਹਾਂਜੀ, ਆ ਗਏ ਜੇ? ਲਿਆਵਾਂ ਪਾਣੀ?
ਉਹ ਨਹੀਂ ਯਾਰ, ਪਾਣੀ ਰਹਿਣ ਦੇ। ਤੇ ਮੇਰੀ ਗੱਲ ਸੁਣ, ਤੂੰ ਆਪ ਠੰਡੇ ਥਾਂ ਬੈਠੀ ਆ ਤੇ ਮੰਮੀ ਨੂੰ ਬਾਹਰ ਇੰਨੀ ਗਰਮੀ 'ਚ ਬਾਹਰ ਲਿਆਈ। ਬਾਹਰੋਂ ਕੋਈ ਆ ਗਿਆ ਤੇ ਕੀ ਕਹੇਗਾ ਵੀ ਬਜ਼ੁਰਗ ਬਾਹਰ ਬੈਠੇ ਨੇ ਤੇ ਆਪ ਅੰਦਰ ਨਿਆਣੇ ਸੁੱਤੇ ਆ।
ਮੰਮੀ ਨੂੰ ਮੈਂ ਆਖਿਆ ਸੀ ਮੇਰੇ ਲਾਗੇ ਲੰਮੇ ਪੈ ਜਾ ਕਰੋ, ਉਹ ਤਾਂ ਆਪ ਨਹੀਂ ਪੈਂਦੇ, ਨੱਕ ਤੇ ਮੱਖੀ ਬਹਿਣ ਨਹੀਂ ਦਿੰਦੇ ਹੈਗੇ।
ਉਹ ਬਸ ਕਰ, ਦੱਸਿਆ ਮੈਨੂੰ ਮੰਮੀ ਨੇ, ਪੈਰ ਹੀ ਲਾਤੇ ਉਹਨਾਂ ਪੋਚੇ ਤੇ ਕੀ ਹੋ ਗਿਆ ਸੀ? ਕਿਹੜਾ ਤੂੰ ਪਹਾੜ ਡਿੱਗ ਗਿਆ ਕੋਈ? ਥੋੜਾ ਜਿਹਾ ਆਪਣਾ ਦਿਮਾਗ ਹੀ ਵਰਤਿਆ ਕਰ।
ਅੱਛਾ, ਮ-
ਹੁਣ ਮੈਂ ਤੈਨੂੰ ਕੀ ਕਵਾਂ?
ਮੰਮੀ ਨੇ ਆਉਂਦੇ ਕੰਨ ਭਰਤੇ।
ਕੰਨ ਨਹੀਂ ਭਰੇ, ਉਹ ਸਹੀ ਨੇ।
ਮੈਂ ਇਹੋ ਮੰਮੀ ਨੂੰ ਗੱਲ ਕਹੀ ਨਾ ਕਿ ਬਾਹਰ ਚੱਪਲ ਲਾਮ ਨਹੀਂ, ਅੱਗੋਂ ਨਾ ਮੈਨੂੰ ਛੱਤੀ ਛੱਤੀ ਗੱਲਾਂ ਕੀਤੀਆਂ ਤੇ ਮੈਂ ਫਿਰ ਕਹਿਤਾ, ਮੈਂ ਕਿਹਾ ਤੁਸੀਂ ਆਪ ਲਾ ਲਿਆ ਕਰੋ ਪੁੱਚੇ।
ਉਹ ਮੇਰੀ ਗੱਲ ਸੁਣ, ਇੱਧਰ ਤੂੰ ਕਹਿੰਦੀ ਮੈਨੂੰ ਛੱਤੀ ਛੱਤੀ ਕੀਤੀਆਂ, ਉਧਰ ਮੰਮੀ ਕਹਿਣ ਡਈ ਆ ਵੀ ਮੈਨੂੰ ਬੜੀਆਂ ਸੁਣਾਈਆਂ। ਹੁਣ ਕਿੱਥੇ ਯਕੀਨ ਕਰਾਂ? ਤੇਰੇ ਤੇ ਕਰਾਂ ਕਿ ਤੇਰੀ ਸੱਸ ਤੇ ਕਰਾਂ ਯਕੀਨ? ਹੱਦ ਹੋਈ ਏ ਤੇਰੇ ਵਾਲੀ।
ਹੱਦ ਕੀ ਹੋਈ? ਮੰਮੀ ਪਤਾ ਮੇਰੇ ਪਿਛਲਿਆਂ ਤੱਕ ਗਈ ਸੀ।
ਉਹ ਯਾਰ, ਮੰਮੀ ਦਾ ਤਾਂ ਤੈਨੂੰ ਪਤਾ ਹੀ ਹੈ ਸਾਰਾ, ਕਿੰਨਾ ਤੈਨੂੰ ਦੱਸਣਾ ਪਏਗਾ ਹੁਣ ਤੈਨੂੰ ਵੀ?
ਵੀ ਯਾਰ ਇੱਕੋ ਗੱਲ ਤੇ ਕਹਿ ਦਿੰਦੇ ਮੰਮੀ ਦਾ ਪਤਾ, ਮੰਮੀ ਦਾ ਪਤਾ। ਮੰਮੀ ਨੂੰ ਵੀ ਆਪਣਾ ਨੇਚਰ ਬਦਲਣਾ ਚਾਹੀਦਾ ਵਾ। ਜੇ ਕੁੜੀਆਂ ਹਰ ਇੱਕ ਬਦਲ ਸਕਦੀਆਂ ਆਪਣੇ ਆਪ ਨੂੰ, ਸੱਸਾਂ ਨੂੰ ਵੀ ਚਾਹੀਦਾ ਨਾ ਸਮਝਣਾ, ਪਰ ਉਹ ਨਹੀਂ ਸਮਝਦੀਆਂ ਹੈਗੀਆਂ, ਕਹਿ ਦਿੰਦੀਆਂ ਬਗਾਨੇ ਘਰੋਂ ਆਈਆਂ ਵਾ। ਤੁਸੀਂ ਸੋਨੀਆਂ ਨਾ ਆਪਣੀ ਮਾਂ ਦੀਆਂ ਤੇ ਸੌਂਦੇ ਰਹੋ, ਮੈਂ ਨਹੀਂ ਜੇ ਸੋਨੀਆਂ ਹੈਗੀਆਂ। ਮੈਨੂੰ ਜਿੱਦਾਂ ਕਹਿਣਗੇ ਮੈਂ ਉਦਾਂ ਹੀ ਕਰਨਾ ਵਾ।
ਇਹ ਤਾਂ ਫਿਰ ਜਿੱਦਾਂ ਹੋ ਗਈਆਂ।
ਇਹ 'ਚ ਜਿੱਦਾਂ ਕਾਹਦੀ ਆ?
ਜੇ ਉਹ ਗਲਤ ਨੇ ਤੇ ਤੂੰ ਸਹੀ ਕਿੱਥੋਂ ਆ?
ਮੈਂ ਬਥੇਰਾ ਸਿਰ ਸਹੀ ਰਹਿ ਕੇ ਵੇਖ ਲਿਆ, ਪਰ ਉਹ ਮੈਨੂੰ ਰਹਿਣ ਨਹੀਂ ਦਿੰਦੇ।
ਉਹ ਯਾਰ, ਜੇ ਆਪਾਂ ਚੁੱਪ ਕਰਕੇ ਟਾਈਮ ਕੱਢ ਲਾਂਗੇ ਤੇ ਸਾਡੇ ਕੰਨ ਕਾ ਚੱਲੇ ਆ ਕਿ ਜਾਂ ਸਾਡੀਆਂ ਫੀਤੀਆਂ ਉੱਤਰ ਚੱਲੀਆਂ ਨੇ?
ਉਹ ਸੋਭਾ ਯਾਰ ਮੇਰੀ ਫਿਰ ਵੀ ਨਹੀਂ ਹੁੰਦੀ, ਭਾਵੇਂ ਜਿੰਨਾ ਮੈਂ ਮਰਜ਼ੀ ਕੰਮ ਕਰ ਲਾਂ, ਮੰਮੀ ਨੇ ਕੋਈ ਤੇ ਕੋਈ ਨਿੰਦ ਦੇਣਾ ਹੁੰਦਾ ਵਾ।
ਮੰਮੀ ਨਹੀਂ ਕਰਦੀ ਸੋਭਾ, ਮੈਂ ਤੇ ਤੇਰੇ ਪੱਖ 'ਚ ਹੀ ਆ। ਆਓ ਠੀਕ ਆ, ਤਾਂ ਲੋਕਾਂ ਨੂੰ ਦਿਖਾਓ ਤਮਾਸ਼ਾ ਵੀ ਉਹ ਵੀ ਕਹਿਣ ਵੀ ਚੰਗੀ ਪੜ੍ਹੀ ਲਿਖੀ ਨੂੰਹ ਲਿਆਂਦੀ ਆ।
ਵੀ ਯਾਰ ਇਹ 'ਚ ਕਿਹੜੀ ਗੱਲ ਵਾ? ਹੁਣ ਜੇ ਮੰਮੀ ਕਹੇਗੀ ਤੇ ਮੈਂ ਸੁਣਦੀ ਰਹਿਣਾ ਵਾ।
ਗੱਲੀ ਨੂੰ ਮੇਰੀ ਸੁਣ ਲੈ ਗੱਲ, ਇੱਕ ਚੁੱਪ ਤੇ ਸੌ ਸੁੱਖ। ਤੇ ਨਾਲੇ ਇਹ ਆ, ਜੇ ਆਪਾਂ ਚੁੱਪ ਰਵਾਂਗੇ ਤੇ ਕੋਈ ਸਾਡੇ ਧੱਕੇ ਨਾਲ ਕੇ ਗੱਲ ਪੈ ਜਾਊਗਾ। ਕਦੇ ਵੀ ਲੜਾਈ ਜਿਹੜੀ ਆ ਇੱਕ ਹੱਥ ਨਾਲ ਨਹੀਂ ਹੁੰਦੀ, ਤਾੜੀ ਦੋ ਹੱਥਾਂ ਨਾਲ ਹੀ ਵੱਜਦੀ ਆ।
ਇਹਨਾਂ ਵੀ ਨਾ ਮੈਨੂੰ ਹੀ ਸੁਣਾ ਛੱਡੀਆਂ ਵਾ, ਪਰ ਇਹ ਨਹੀਂ ਕਹਿੰਦੇ, ਮੰਮੀ ਨੂੰ ਸਮਝਾਉਂਦੇ ਹੈਗੇ ਵੀ ਮੰਮੀ ਏਦਾਂ ਨਾ ਕਰਿਆ ਕਰੋ।
ਆਹੇ, ਆਹ ਕੁੜੀ ਚਲਾ ਚੜਾਊਗੀ ਚੰਦ। ਮੇਰਾ ਸ਼ੱਕ ਠੀਕ ਹੀ। ਉਸ ਤਰ੍ਹਾਂ ਤੇ ਮੇਰੀ ਕਿਸੇ ਨੇ ਮੰਨਣੀ ਨਹੀਂ। ਫੋਨ ਲਿਆ ਕੇ ਇਹਨਾਂ ਦੀ ਵੀਡੀਓ ਬਣਾਉਣੀ ਆ, ਉਹ ਇਹਦੇ ਪਿਓ ਨੂੰ ਵਿਖਾਉਂਗੀ। ਇਹਦੇ ਮੁੰਡਾ ਬਹੁਤਾ ਹੀ ਵੱਧ ਗਿਆ ਵਾ, ਘਰ ਹੀ ਪਹੁੰਚ ਗਿਆ ਵਾ।